ਨਾਦੀ ਬੇਦੀ ਸ਼ਬਦੀ ਮੋਨੀ ਜਮ ਕੈ ਪਟੇ ਲਿਖਾਇਆ। ਗੁਰੂ ਨਾਨਕ ਸਾਹਿਬ ਮਹਾਰਾਜ ਤੇ ਕਹਿੰਦੇ ਐ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਕਹਿੰਦੇ ਲੱਖਾਂ ਵਾਰ ਇਸ਼ਨਾਨ ਕਰਕੇ ਆ ਜੇ, ਮਨ ਥੋੜਾ ਸਾਫ਼ ਹੋਣਾ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ। ਕਹਿੰਦੇ ਚੁੱਪ ਰਹਿਣ ਨਾਲ ਰੱਬ ਥੋੜਾ ਮਿਲਦਾ। ਜੇ ਬੰਦਾ ਕਹੇ ਮੈਂ ਮੌਨ ਧਾਰ ਲਿਆ ਕਿ ਰੱਬ ਮਿਲ ਜਾਊਗਾ, ਕਹਿੰਦੇ ਚੁੱਪ ਕਰਾਉਣਾ ਸੀ ਮਨ, ਅਸੀਂ ਜੀਭ ਚੁੱਪ ਕਰਾ ਲਈ, ਮਨ ਚੁੱਪ ਨਹੀਂ ਕਰਾਇਆ। ਜਿਹੜੇ ਮੌਨੀ ਨੇ ਨਾ, ਉਹਨਾਂ ਨੇ ਕਾਪੀ ਪੈਨ ਰੱਖਿਆ ਹੋਇਆ ਲਵੇ ਕਿ ਉਹਦੇ ਤੇ ਲਿਖ ਕੇ ਦੇ ਦਿੰਦੇ ਆ ਕਿ ਮੈਂ ਹੁਣ ਚਾਹ ਪੀਣੀ ਹੈ, ਮੈਂ ਹੁਣ ਪਾਣੀ ਪੀਣਾ, ਮੈਂ ਹੁਣ ਫਲਾਣਾ ਕੰਮ ਕਰਨਾ, ਮੈਂ ਫਲਾਣਾ ਕੰਮ ਕਰਨਾ। ਕਹਿੰਦੇ ਜੀਭ ਰੋਕਣੀ ਨਹੀਂ, ਮਨ ਰੋਕਣਾ। ਅਸੀਂ ਨੇ ਮਾੜੇ ਕੰਮਾਂ ਤੋਂ ਅੱਖਾਂ ਵਿੱਚ ਰੋਕਣੀਆਂ ਨੇ, ਮਾੜਿਆਂ ਕੰਮਾਂ ਤੋਂ ਕੰਨ ਰੋਕ।